ਹਾਂਜੀ ਹਾਂਜੀ ਪੰਧੇਰ ਸਾਹਿਬ, ਆਈਏ ਪ੍ਰੈਸ ਰੱਖ ਲਈਏ।
ਭਾਈ ਆਂਦੇ ਤੇ ਨਹੀਂ ਪਏ ਵਿੱਚ? ਇਹ ਭਾਈ ਸਾਹਿਬ ਤਾਂ ਨਹੀਂ ਆ ਰਹੇ ਵਿੱਚ? ਵੀਰੇ, ਪਿੱਛੇ ਆ ਜਾ ਯਾਰ।
ਹਾਂਜੀ ਸਰ, ਪੰਧੇਰ ਸਾਹਿਬ।
ਸਭ ਤੋਂ ਪਹਿਲੇ ਜਿੰਨੇ ਵੀ ਪ੍ਰੈਸ ਵਾਲੇ ਵੀਰ ਆਏ ਨੇ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਅੱਜ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਲੁਧਿਆਣਾ ਡਾਕਟਰ ਭੀਮ ਰਾਓ ਅੰਬੇਦਕਰ ਭਵਨ ਵਿਖੇ ਇੱਕ ਪ੍ਰੈਸ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਮੁੱਖ ਏਜੰਡਾ ਜਿਹੜਾ ਉਹ ਇਹ ਹੈ ਕਿ ਐਸਕੇਐਮ ਨੂੰ ਸੱਦਾ ਪੱਤਰ ਦਿੱਤਾ ਜਾ ਰਿਹਾ ਸਾਂਝੇ ਸੰਘਰਸ਼ ਦੀ ਏਕਤਾ ਵਾਸਤੇ, ਇਕੱਠੇ ਹੋ ਕੇ ਲੜਨ ਵਾਸਤੇ। ਸੋ ਉਹ ਅੱਜ ਜਿਹੜੀਆਂ ਇੱਥੇ ਜਥੇਬੰਦੀਆਂ ਪਹੁੰਚੀਆਂ ਨੇ, ਉਹਨਾਂ ਦੇ ਵਿੱਚ ਮੇਰੇ ਨਾਲ ਇੱਧਰ ਬੈਠੇ ਨੇ ਲਖਵਿੰਦਰ ਸਿੰਘ ਜੀ, ਇਹ ਹੈਗੇ ਨੇ ਭਾਰਤੀ ਕਿਸਾਨ ਯੂਨੀਅਨ ਆਜ਼ਾਦ, ਬੀਕੇਯੂ ਆਜ਼ਾਦ ਤੋਂ। ਮੇਰੇ ਨਾਲ ਸਰਦਾਰ ਦਿਲਬਾਗ ਸਿੰਘ, ਤੁਸੀਂ ਸਾਰੇ ਜਾਣਦੇ ਹੀ ਹੋ। ਔਰ ਇੱਧਰ ਮੇਰੇ ਨਾਲ ਪੰਧੇਰ ਸਾਹਿਬ ਬੈਠੇ ਨੇ ਔਰ ਸਰਵਣ ਸਿੰਘ ਪੰਧੇਰ ਜੀ, ਇਹ ਮਾਂਗਟ ਸਾਹਿਬ ਯੂਪੀ ਤੋਂ, ਔਰ ਉਹਨਾਂ ਦੇ ਨਾਲ ਭਟੇੜੀ ਸਾਹਿਬ ਸਾਡੇ ਬੀਕੇਯੂ ਭਟੇੜੀ ਤੋਂ, ਉਹਨਾਂ ਦੇ ਨਾਲ ਕਿਰਤੀ ਕਿਸਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ ਸਤਵੰਤ ਸਿੰਘ ਜੀ। ਸੋ ਇਹ ਸਾਰੇ ਸਾਥੀ ਅੱਜ ਇਹ ਜਥੇਬੰਦੀਆਂ ਆਈਆਂ ਨੇ, ਸਾਰੇ ਅੱਜ ਇਸ ਗੱਲ ਵਾਸਤੇ ਪੂਰੇ Kmm ਵੱਲੋਂ ਸਹਿਮਤ ਹੋ ਕੇ, ਇਕਮੁੱਠ ਹੋ ਕੇ, ਇਕਜੁੱਟ ਹੋ ਕੇ ਅੱਜ ਇਹ ਜਿਹੜੀ ਚਿੱਠੀ ਹੈ, ਪੱਤਰ, ਇਹ ਐਸਕੇਐਮ ਨੂੰ ਭੇਜਿਆ ਜਾਏਗਾ। ਸੋ ਹੁਣ ਮੈਂ ਸਰਦਾਰ ਸਰਵਣ ਸਿੰਘ ਪੰਧੇਰ ਉਹਨਾਂ ਨੂੰ ਕਹਾਂਗਾ, ਉਹ ਆਪ ਜੀ ਨੂੰ ਸੰਬੋਧਨ ਕਰਨਗੇ।
ਪਹਿਲੀ ਗੱਲ ਤਾਂ ਤੁਸੀਂ ਸਾਡੇ ਸੱਦੇ ਤੇ ਇੱਥੇ ਪਹੁੰਚੇ ਹੋ, ਸਾਰੇ ਪੱਤਰਕਾਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਔਰ ਅਸੀਂ ਜਿਹੜੀ ਆ ਲਿਖਤੀ ਚਿੱਠੀ ਜਿਹੜੀ ਆ, ਉਹਦਾ ਡਿਜੀਟਲ ਜਿਹੜਾ ਵਾ ਉਹਦਾ ਜ਼ੂਮ ਤੁਹਾਨੂੰ ਪ੍ਰੈਸ ਨੂੰ ਮੁਹੱਈਆ ਕਰਾ ਦਾਂਗੇ। ਅਸੀਂ ਐਸਕੇਐਮ ਨੂੰ ਲਿਖ ਰਹੇ ਹਾਂ, ਲਗਭਗ ਤਿੰਨ ਚਿੱਠੀਆਂ ਅਸੀਂ ਇਸ ਤੋਂ ਪਹਿਲੋਂ ਵੀ ਚੱਲਦੇ ਮੋਰਚੇ ਵਿੱਚ ਲਿਖੀਆਂ। ਸਾਡੇ Kmm ਦੀ ਸਮਝ ਹੈਗੀ ਆ ਵੀ ਦੇਖੋ, ਜਿੰਨੇ ਵੱਡੇ ਮਸਲੇ ਆ ਵਰਤਮਾਨ ਸਮੇਂ ਵਿੱਚ, ਲੈਂਡ ਪੂਲਿੰਗ ਪਾਲਿਸੀ, ਇਹਦੋਂ ਅਗਾਂਹ ਬਿਜਲੀ ਬੋਰਡ ਦਾ ਪ੍ਰਾਈਵੇਟੇਸ਼ਨ, ਇਸ ਵੇਲੇ ਅਮਰੀਕਾ ਨਾਲ ਜਿਹੜਾ ਭਾਰਤ ਦਾ ਸਮਝੌਤਾ ਹੋਣ ਜਾ ਰਿਹਾ, ਫ੍ਰੀ ਟ੍ਰੇਡ ਐਗਰੀਮੈਂਟ ਜਿਹਨੂੰ ਕਹਿੰਦੇ ਹੈਗੇ ਆ, ਜਾਂ ਹੋਰ ਪੰਜਾਬ ਦੀਆਂ ਜੁੜੀਆਂ ਹੋਈਆਂ ਮੰਗਾਂ ਜਿਹੜੀਆਂ ਬਹੁਤ ਵੱਡੀਆਂ ਮੰਗਾਂ ਨੇ, ਉਹਨਾਂ ਮੰਗਾਂ ਤੇ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਸੰਘਰਸ਼ ਕਰਨ ਦੀ ਸਮੇਂ ਦੀ ਲੋੜ ਆ। ਔਰ ਇਹਦੀ ਪਹਿਲ ਕਦਮੀ ਕਰਦਿਆਂ ਹੋਇਆਂ ਜਿਹੜਾ ਤੀਹ ਦਾ ਟਰੈਕਟਰ ਮਾਰਚ ਸੀਗਾ ਐਸਕੇਐਮ ਦਾ, ਅਸੀਂ ਇਕੱਲਾ ਜ਼ਬਾਨੀ ਕਲਾਮੀ ਨਹੀਂ, ਗਰਾਊਂਡ ਤੇ ਜਾ ਕੇ ਆਪਣਾ ਵੱਡੇ ਵੱਡੇ ਇਕੱਠ ਕਰਕੇ ਟਰੈਕਟਰ ਟਰਾਲੀਆਂ ਟਰੈਕਟਰਾਂ ਦਾ ਮਾਰਚ ਵਿੱਚ ਸ਼ਾਮਲ ਹੋਏ ਆ। ਔਰ ਅਸੀਂ ਪਹਿਲ ਕਦਮੀ ਕੀਤੀ ਆ ਵੀ ਅਸੀਂ ਸਾਂਝੇ ਸੰਘਰਸ਼ਾਂ ਦੇ ਮਦਈ ਹੈਗੇ ਆ। ਔਰ ਦੂਸਰੇ ਰੂਪ ਵਿੱਚ ਗਾਹਾਂ ਐਸਕੇਐਮ ਦੀ ਮੀਟਿੰਗ ਹੈਗੀ ਆ ਸ਼ਾਇਦ ਕੱਲ, ਉਸ ਤੋਂ ਪਹਿਲਾਂ ਅਸੀਂ ਚਿੱਠੀ, ਕਿਉਂਕਿ ਅਸੀਂ ਪਹਿਲੀ ਮੀਟਿੰਗ ਦੇ ਵਿੱਚ ਇਹ ਕਹਿਤਾ ਸੀ ਵੀ ਅਸੀਂ ਤੁਹਾਨੂੰ ਚਿੱਠੀ ਲਿਖਣਾ ਚਾਹੁੰਦੇ ਹਾਂ, ਔਰ ਉਹਦੇ ਵਿੱਚ ਅਸੀਂ ਛੱਬੀ ਛੱਬੀ ਅਗਸਤ ਦੋ ਹਜ਼ਾਰ ਪੱਚੀ ਨੂੰ ਕਿਸਾਨ ਭਵਨ ਚੰਡੀਗੜ੍ਹ ਗਿਆਰਾਂ ਵਜੇ ਟਾਈਮ ਦੇ ਰਹੇ ਹਾਂ। ਔਰ ਇਸ ਚਿੱਠੀ ਵਿੱਚ ਇਹ ਵੀ ਮੈਂਸ਼ਨ ਕੀਤਾ ਹੋਇਆ ਵੀ ਜੇ ਡੇਟ ਨੂੰ ਲੈ ਕੇ ਕੋਈ ਮਸਲਾ ਹੋਵੇ ਉਹਦੇ ਬਾਰੇ ਵੀ ਵਿਚਾਰਿਆ ਜਾ ਸਕਦਾ ਵਾ। ਇਸ ਕਰਕੇ ਅਸੀਂ ਪਹਿਲੇ ਪਹਿਲੇ ਪੜਾਅ ਦੇ ਵਿੱਚ ਐਸਕੇਐਮ ਨੂੰ ਸੱਦਾ ਦੇ ਕੇ ਸਾਂਝੇ ਸੰਘਰਸ਼ਾਂ ਲਈ ਅੱਗੇ ਗੱਲ ਵਧਾਉਣਾ ਚਾਹੁੰਦੇ ਹਾਂ, ਇਸ ਆਸ ਨਾਲ ਵੀ ਇਹ ਪੰਜਾਬ ਦੇ ਲੋਕ ਚਾਹੁੰਦੇ ਨੇ, ਪੰਜਾਬ ਦੇ ਕਿਸਾਨ, ਮਜ਼ਦੂਰ, ਆਮ ਆਵਾਮ ਚਾਹੁੰਦੀ ਆ ਵੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਸੰਘਰਸ਼ ਕਰਨ। ਇਹ ਉਹਨਾਂ ਉਹਨਾਂ ਦੀ ਸਮਝ ਹੈਗੀ ਆ ਔਰ ਲੋਕਾਂ ਦੀਆਂ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਦਿਆਂ। ਇਹ ਤੋਂ ਗਾਹਾਂ ਜੇ ਐਸਕੇਐਮ ਦਾ ਤੁਸੀਂ ਮੋਗੇ ਦਾ ਇਕੱਠ ਦੇਖੋ, ਉਹ ਮੋਗੇ ਇਕੱਠ ਦੇ ਵਿੱਚ ਸਾਂਝੇ ਅੰਦੋਲਨ ਲਈ ਮਤਾ ਪਿਆ ਸੀਗਾ ਔਰ ਸਾਂਝੇ ਅੰਦੋਲਨ ਦੀ ਮੰਗ ਉੱਠੀ ਸੀ, ਔਰ ਇਹ ਵੀ ਕਿਹਾ ਸੀ ਵੀ ਜਥੇਬੰਦੀਆਂ ਇੱਕ ਦੂਜੇ ਦੇ ਖਿਲਾਫ ਬਾਹਰੀ ਬਿਆਨਬਾਜ਼ੀ ਤੋਂ ਵੀ ਗੁਰੇਜ਼ ਕਰਨ। ਔਰ ਆਪਾਂ ਵੀ ਜਿਹੜੇ ਇਕੱਠ ਕੀਤੇ ਉਹਨਾਂ 'ਚ ਵੀ ਮਤੇ ਪਏ ਸੀ, ਲੋਕਾਂ ਦੀਆਂ ਮੰਗਾਂ ਸੀਗੀਆਂ। ਤੋਂ ਅੱਜ ਅਸੀਂ ਫਿਰ ਐਸਕੇਐਮ ਨੂੰ ਆਪਣੇ ਭਰਾਵਾਂ ਨੂੰ ਚਿੱਠੀ ਲਿਖੀ ਆ ਵੀ ਕਿਉਂ ਨਾ ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਇਸ ਮੁੱਦੇ ਦੇ ਉੱਤੇ ਸਾਂਝਾ ਸੰਘਰਸ਼ ਦਾ ਸੱਦਾ ਆਪਣੇ ਵੱਲੋਂ ਪਹਿਲ ਕਦਮੀ ਕਰਦਿਆਂ ਹੋਇਆਂ ਅਸੀਂ ਦਿੱਤਾ ਵਾ ਔਰ ਦਿੰਦੇ ਰਹਾਂਗੇ। ਇਹਦੇ ਨਾਲ ਦੀ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਗਿਆਰਾਂ ਅਗਸਤ ਨੂੰ ਗਿਆਰਾਂ ਅਗਸਤ ਨੂੰ ਪੂਰੇ ਪੰਜਾਬ ਦੇ ਅੰਦਰ motorcycle march land pooling policy ਔਰ ਹੋਰਨਾਂ ਮੰਗਾਂ ਨੂੰ ਲੈ ਕੇ ਕਰੂਗਾ। ਔਰ ਜਿਸ ਕਿਸਮ ਨਾਲ ਸਾਡੀਆਂ ਕੇਐਮਐਮ ਦੀਆਂ ਜੁੜੀਆਂ ਹੋਈਆਂ ਜਥੇਬੰਦੀਆਂ ਜ਼ੋਰ ਲਾ ਰਹੀਆਂ ਨੇ, ਤੁਹਾਨੂੰ ਵੀ ਖਬਰਾਂ ਆਉਂਦੇ, ਇਤਿਹਾਸਕ ਮੋਟਰਸਾਈਕਲ ਮਾਰਚ ਹੋਊਗਾ। ਬਾਕੀ ਹੋਰ ਵੀ ਕੋਈ ਵਹੀਕਲ ਲਿਆਉਣਾ ਚਾਹੁੰਦਾ ਸਵਾਗਤ ਹੋਊਗਾ। ਲੁਧਿਆਣੇ ਦੇ ਪਿੰਡਾਂ ਦੇ ਵਿੱਚ ਵੀ ਜਿਹੜੀਆਂ ਸਾਡੀਆਂ ਸਥਾਨਕ ਜਿਵੇਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦਿਲਬਾਗ ਸਿੰਘ ਗਿੱਲ ਹੋਣਾ ਦੀ ਆ, ਜਿਵੇਂ ਬੀਕੇਯੂ ਦੁਆਬਾ ਵਾ ਸਾਡੇ ਨੇੜੇ, ਬੀਕੇਯੂ ਆਜ਼ਾਦ ਵੀ ਇਹਦੇ ਨੇੜੇ ਹੈਗੀ ਆ, ਕੁਝ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸਾਥੀ ਵੀ ਹੈਗੇ ਆ, ਇਹ ਰਲ ਕੇ ਇੱਥੇ ਮਾਰਚ ਕਰਕੇ ਵੱਡਾ ਮਾਰਚ ਕਰਨਗੇ ਸਾਰੇ ਸਾਰੇ ਰਲ ਕੇ। ਇਹਦੇ ਨਾਲ ਦੀ ਨਾਲ ਜਿਹੜਾ ਜਲੰਧਰ ਦੇ ਵਿੱਚ ਵੀਹ ਅਗਸਤ ਦੋ ਹਜ਼ਾਰ ਪੱਚੀ ਨੂੰ ਜਿਹੜੇ ਕਿਉਂਕਿ ਪੰਜਾਬ ਪੁੱਡਾ ਦਾ ਹੈੱਡ ਆਫਿਸ ਆ ਜਲੰਧਰ ਦੇ ਵਿੱਚ, ਔਰ ਉੱਥੇ ਲਗਭਗ ਅਸੀਂ ਜਿਸ ਕਿਸਮ ਨਾਲ ਕਿਸਾਨ ਸਹਿਯੋਗ ਕਰ ਰਹੇ ਆ, ਕੋਸ਼ਿਸ਼ ਕਰਾਂਗੇ ਵੀ ਲੱਖਾਂ ਵਰਗੇ ਇਕੱਠ ਹੋ ਜਾਣ।
ਜਲੰਧਰ ਦੇ ਵਿੱਚ। ਔਰ ਇਹਨਾਂ ਦੋਵਾਂ ਪ੍ਰੋਗਰਾਮਾਂ ਵਿੱਚ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਕਰ ਰਿਹਾ, ਉਹਦੇ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ ਲੋਕਾਂ ਨੂੰ ਸ਼ਾਮਲ ਜਿਹੜਾ ਵਾ ਉਹ ਹੋਣ ਦਾ ਸੱਦਾ ਦੇਵਾਂਗੇ। ਤਾਂ ਜੋ ਅਸੀਂ ਦੇਖਿਆ ਲੁਧਿਆਣੇ 'ਚ ਇੱਕ ਆਮ ਆਦਮੀ ਪਾਰਟੀ ਦਾ ਇਹਨਾਂ ਦਾ ਆਗੂ ਅਸਤੀਫਾ ਦੇ ਗਿਆ, ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੇ ਜਿਹੜੇ ਇਹਨਾਂ ਦੇ ਅਹੁਦੇਦਾਰ ਨੇ ਅਸਤੀਫਾ ਦਿੱਤਾ ਹੈਗਾ ਵਾ। ਔਰ ਪੰਜਾਬ ਦੀਆਂ ਜ਼ਮੀਨਾਂ ਤੇ ਕਾਰਪੋਰੇਟ ਕਿਸੇ ਨਾ ਕਿਸੇ ਢੰਗ ਵਿੱਚ ਕਬਜ਼ਾ ਕਰਨਾ ਚਾਹੁੰਦਾ ਵਾ। ਇਹ ਆ ਚਾਹੇ ਉਹ ਲੈਂਡ ਪੂਲਿੰਗ ਪਾਲਿਸੀ ਹੋਵੇ, ਚਾਹੇ ਭਾਰਤਮਾਲਾ ਪ੍ਰੋਜੈਕਟ ਹੋਵੇ, ਚਾਹੇ ਇਹਦੋਂ ਪਿੱਛੇ ਉਹ ਕਹਿੰਦੇ ਬੁਲਟ ਟ੍ਰੇਨ ਆ ਰਹੀ ਆ ਉਹਦੇ ਵਿੱਚ ਜ਼ਮੀਨਾਂ ਦੀ ਐਕੁਜੀਸ਼ਨ ਹੋਵੇ, ਚਾਹੇ ਆਬਾਦਕਾਰ ਕਿਸਾਨਾਂ ਦਾ ਉਜਾੜਾ ਹੋਵੇ, ਯਾਨੀ ਅਲੱਗ-ਅਲੱਗ ਢੰਗ ਨਾਲ ਜ਼ਮੀਨਾਂ ਨੂੰ ਖੋਹਣ ਦੀ ਤਿਆਰੀ ਵਿੱਚ ਆ। ਔਰ ਪੰਜਾਬ ਦੇ ਕਿਸਾਨ ਕਦੇ ਵੀ ਆਪਣੇ ਜੀਂਦੇ ਜੀ ਇਹਨਾਂ ਜ਼ਮੀਨਾਂ ਨੂੰ ਜਾਣ ਨਹੀਂ ਦੇਣਗੇ। ਔਰ ਨਾਲ ਤੁਹਾਨੂੰ ਜਾਣਕਾਰੀ ਦੇ ਦਿਆਂ, ਅਸੀਂ ਫਿਰ ਅੱਜ ਇਸ ਸੱਦੇ ਵਾਸਤੇ ਸਾਰਿਆਂ ਨੂੰ ਸੱਦਿਆ ਔਰ ਪੰਜ ਪੰਜ ਅਗਸਤ ਨੂੰ ਜਲੰਧਰ ਵਿੱਚ ਸਾਡੀ Kmm ਦੀ ਵੱਡੀ ਮੀਟਿੰਗ ਹੋਊਗੀ। ਔਰ ਕਿਹੜੀ ਗਰਾਊਂਡ ਅਸੀਂ ਸਿਲੈਕਟ ਕਰਦੇ ਹਾਂ ਉੱਥੇ ਵੀ ਕਿਹੜੀ ਗਰਾਊਂਡ ਦੇ ਵਿੱਚ ਸਾਡਾ ਇਕੱਠ ਹੋਵੇ, ਔਰ ਉੱਥੇ ਵੀ ਤੁਹਾਡੀ ਪ੍ਰੈਸ ਨੂੰ ਜਾਣਕਾਰੀ ਵੀ ਉੱਥੇ ਪ੍ਰੈਸ ਕਾਨਫਰੰਸ ਇਕੱਠ ਤੋਂ ਬਾਅਦ ਕਰਾਂਗੇ। ਅੱਜ ਤੁਹਾਡੇ ਕੋਲ ਜਾਣਕਾਰੀ ਦੇ ਦਈਏ। ਸੋ ਜਲੰਧਰ ਪੰਜ ਨੂੰ ਕਿਸਾਨ ਮਜ਼ਦੂਰ ਮੋਰਚਾ ਮੀਟਿੰਗ ਕਰਕੇ ਸਾਰੇ ਜਿਹੜੇ ਪ੍ਰਬੰਧ ਆ ਉਹਨਾਂ ਪ੍ਰਬੰਧਾਂ ਦਾ ਜਾਇਜ਼ਾ ਲਊਗਾ ਵੀ ਵੱਡਾ ਇਕੱਠ ਕਿਵੇਂ ਕਰਨਾ ਹੈਗਾ। ਔਰ ਤਾਂ ਅਸੀਂ ਲੋਕਾਂ ਨੂੰ ਇਹਨਾਂ ਅੰਦੋਲਨਾਂ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੰਦੇ ਹਾਂ। ਔਰ ਅਸੀਂ ਮੈਂ ਹੁਣ ਚਾਹੂੰਗਾ ਮਾਂਗਟ ਸਾਹਿਬ ਤੁਹਾਡੇ ਨਾਲ ਗੱਲ ਕਰ ਲੈਣ।
ਸਾਰੇ ਆਏ ਸਤਿਕਾਰਯੋਗ ਪੱਤਰਕਾਰਾਂ ਨੂੰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਪੰਧੇਰ ਸਾਹਿਬ ਨੇ ਤੇ ਰਾਏ ਸਾਹਿਬ ਨੇ ਦੱਸਿਆ ਕਿ ਪੂਰਾ ਪੰਜਾਬ ਨਹੀਂ, ਹਿੰਦੁਸਤਾਨ ਦੇ ਜਿਹੜੇ ਜਿੰਨੇ ਵੀ ਕਿਸਾਨ ਨੇ, ਉਹ ਚਾਹੁੰਦੇ ਨੇ ਕਿ ਇਕੱਠ ਹੋਵੇ, ਏਕਾ ਹੋਵੇ ਸਾਰੀਆਂ ਜਥੇਬੰਦੀਆਂ ਦਾ। ਔਰ ਜਿਸ ਤਰ੍ਹਾਂ ਜੇ ਆਪਾਂ ਗੱਲ ਕਰੀਏ ਲੈਂਡ ਐਕੁਜੀਸ਼ਨ ਦੀ, ਉਹ ਇਕੱਲਾ ਪੰਜਾਬ ਦਾ ਮਸਲਾ ਨਹੀਂ ਹੈਗਾ। ਜਿਹੜਾ ਲੈਂਡ ਪੂਲਿੰਗ ਹੈ, ਇਹਦੇ ਨਾਲ ਦਾ ਸਿਮਿਲਰ ਮਸਲਾ ਮੱਧ ਪ੍ਰਦੇਸ਼ ਦੇ ਵਿੱਚ ਹੈ, ਰਾਜਸਥਾਨ ਦੇ ਵਿੱਚ ਹੈ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਰਾਜਸਥਾਨ ਦੇ ਵਿੱਚ ਜਦੋਂ ਸਾਡਾ ਪਿਛ ਪਿਛਲੀ ਪੱਚੀ ਤਰੀਕ ਨੂੰ ਦਿੱਲੀ ਦੀ ਸਾਡੀ Kmm ਦੀ ਮੀਟਿੰਗ ਸੀ, ਸਾਡੇ ਕੋਲ ਉੱਥੇ ਪਝੱਤਰ ਪਿੰਡਾਂ ਦੇ ਡੈਲੀਗੇਟਸ ਆਏ ਸੀ, ਜਿਨ੍ਹਾਂ ਦੇ ਪਿੰਡਾਂ ਨੂੰ ਉਜਾੜਿਆ ਜਾ ਰਿਹਾ ਆ। ਕਿਉਂ ਉਜਾੜਿਆ ਜਾ ਰਿਹਾ? ਕਿਉਂਕਿ ਉੱਥੇ ਇੱਕ ਮਗਰਮੱਛਾਂ ਦਾ ਰਿਜ਼ਰਵਰ ਬਣਾਉਣਾ ਹੈ। ਹੁਣ ਰਿਜ਼ਰਵਰ ਕਿਤੇ ਵੀ ਬਣਾਇਆ ਜਾ ਸਕਦਾ, ਪਿੰਡ ਉਜਾੜ ਕੇ ਰਿਜ਼ਰਵਰ ਬਣਾਉਣ ਦਾ ਕੋਈ ਤਰਕ ਨਹੀਂਗਾ। ਇਸੇ ਤਰ੍ਹਾਂ ਜਿਹੜੀ ਦਿੱਲੀ ਮੁੰਬਈ ਹਾਈਵੇ ਹੈ, ਉਹਦੇ ਆਲੇ ਦੁਆਲੇ ਇੱਕ ਸੌ ਅੱਸੀ ਪਿੰਡਾਂ ਨੂੰ ਖਾਲੀ ਕਰਨ ਦਾ ਨੋਟਿਸ ਆ ਗਿਆ ਹੈ। ਹੁਣ ਮਸਲਾ ਇਸ ਗੱਲ ਦਾ ਆ ਵੀ ਜਿਹੜਾ ਹਿੰਦੁਸਤਾਨ ਹੈ, ਉਹ ਇੱਕ ਰੂਰਲ ਕੰਟਰੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਕ੍ਰਿਸ਼ੀ ਪ੍ਰਧਾਨ ਮੁਲਕ ਹੈ। ਪੰਜਾਬ ਤੇ ਕ੍ਰਿਸ਼ੀ ਪ੍ਰਧਾਨ ਮੁਲਕ ਸੂਬਾ ਹੈਗਾ ਹੀ ਹੈਗਾ। ਹਿੰਦੁਸਤਾਨ ਦੀ ਜਿਹੜੀ ਵੱਡੀ ਆਬਾਦੀ ਹੈ, ਉਹ ਖੇਤੀਬਾੜੀ ਨਾਲ ਸੰਬੰਧਿਤ ਹੈ ਤੇ ਜੇ ਪਿੰਡ ਹੀ ਉੱਜੜ ਜਾਣਗੇ, ਸਾਡਾ ਜਿਹੜੇ ਸਾਡੀ ਸੰਸਕ੍ਰਿਤੀ ਹੈ, ਜਿਹੜਾ ਸਾਡਾ ਕਲਚਰ ਹੈ, ਉਹਨੂੰ ਵੀ ਇਹ ਨਾਲ ਦੀ ਨਾਲ ਬਹੁਤ ਵੱਡਾ ਇੰਪੈਕਟ ਪਏਗਾ। ਔਰ ਮੈਂ ਦੱਸ ਦੇਣਾ ਚਾਹੁੰਦਾ ਵੀ ਮੇਰੇ ਕੋਲ ਹੁਣੀ ਹੁਣੀ ਜਾਣਕਾਰੀ ਆਈ ਹੈ ਕਿ ਜਿਵੇਂ ਪਿੰਡਾਂ ਦੇ ਵਿੱਚ ਮਤੇ ਪੈ ਰਹੇ ਨੇ ਲੈਂਡ ਐਕੁਜੀਸ਼ਨ ਦੇ ਖਿਲਾਫ, ਅੱਜ ਦੋਰਾਹੇ ਦੇ ਨਾਲ ਮੇਰਾ ਜਿਹੜਾ ਜੱਦੀ ਪਿੰਡ ਹੈਗਾ ਰਾਮਪੁਰ, ਰਾਮਪੁਰ ਦੇ ਵਿੱਚ ਗ੍ਰਾਮ ਸਭਾ ਸੱਦੀ ਗਈ, ਜਿਹਨੇ ਅੱਜ ਮਤਾ ਪਾਇਆ ਵੀ ਇੱਕ ਇੰਚ ਵੀ ਇਸ ਪਾਲਿਸੀ, ਜਿਹੜੀ ਲੈਂਡ ਗ੍ਰੈਬਿੰਗ ਪਾਲਿਸੀ ਹੈ, ਲੈਂਡ ਪੂਲਿੰਗ ਪਾਲਿਸੀ ਨਹੀਂ ਹੈ, ਲੈਂਡ ਗ੍ਰੈਬਿੰਗ ਪਾਲਿਸੀ ਹੈ, ਇੱਕ ਇੰਚ ਵੀ ਜ਼ਮੀਨ ਉਹਦੇ ਵਿੱਚ ਨਹੀਂ ਦਿੱਤੀ ਜਾਏਗੀ। ਔਰ ਮੈਂ ਸਰਕਾਰ ਨੂੰ ਦੱਸਣਾ ਚਾਹੁੰਦਾ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਕੱਲ੍ਹ ਦੇ ਇੱਕ ਇੰਗਲਿਸ਼ ਪੇਪਰ ਦੇ ਵਿੱਚ ਇੱਕ ਆਰਟੀਕਲ ਛਪਿਆ ਸੀਗਾ, ਜਿਹਦੇ ਵਿੱਚ ਦਿੱਲੀ ਦੇ ਵਿੱਚ ਜਿਹੜੀ ਇਹਨਾਂ ਨੇ ਲੈਂਡ ਪਾਲਿਸੀ ਪੂਲਿੰਗ ਕੀਤੀ ਹੈ, ਉਹ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਉਹਦੇ ਉੱਤੇ ਤਮਾਮ ਰਿਪੋਰਟ ਦਿੱਤੀ ਗਈ ਹੈ। ਸੋ ਦਿੱਲੀ ਦੇ ਠੱਗ ਇੱਥੇ ਆ ਕੇ ਠੱਗੀ ਮਾਰਨ ਦੀ ਮਨਸ਼ਾ ਨਾ ਰੱਖਣ। ਲੋਕਾਂ ਨੇ ਸਰਕਾਰ ਚੁਣੀ ਆ, ਪ੍ਰਾਪਰਟੀ ਡੀਲਰ ਨਹੀਂ ਚੁਣੇ। ਪ੍ਰਾਪਰਟੀ ਡੀਲਰ ਬਹੁਤ ਨੇ, ਕਲੋਨਾਈਜ਼ਰ ਬਹੁਤ ਨੇ, ਜਿਹੜੀ ਜਿਹੜੇ ਕਰਕੇ ਪੰਜਾਬ ਦੇ ਲੋਕਾਂ ਨੇ ਸਰਕਾਰ ਨੂੰ ਚੁਣਿਆ ਹੈ। ਸਰਕਾਰ ਨੂੰ ਆਪਦੇ ਕੰਮ ਦੇਖਣੇ ਚਾਹੀਦੇ, ਲਾਅ ਐਂਡ ਆਰਡਰ ਦੇਖਣਾ ਚਾਹੀਦਾ, ਹੈਲਥ ਦੇਖਣੀ ਚਾਹੀਦੀ ਹੈ, ਇਨਫਰਾਸਟ੍ਰਕਚਰ ਡਿਵੈਲਪਮੈਂਟ ਦੇਖਣਾ ਚਾਹੀਦਾ ਔਰ ਦੇਖਣਾ ਚਾਹੀਦਾ ਵੀ ਸੂਬਾ ਅੱਗੇ ਵਧੇ। ਇਹ ਕਦੀ ਵੀ ਪੰਜਾਬ ਨੇ ਸੋਚ ਕੇ ਵੋਟ ਨਹੀਂ ਪਾਈ ਸੀ ਕਿ ਤੁਸੀਂ ਪਿੰਡਾਂ ਨੂੰ ਤੇ ਕਿਸਾਨੀ ਨੂੰ ਖਤਮ ਕਰ ਦਿਓਗੇ।
ਸੋ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ ਅੱਜ ਦੀ ਜਿਹੜੀ ਸਾਡੀ ਇਹ ਪ੍ਰੈਸ ਕਾਨਫਰੰਸ ਹੈ, ਇਹਦਾ ਮੁੱਖ ਏਜੰਡਾ ਕਿ ਸਾਰੀਆਂ ਜਥੇਬੰਦੀਆਂ ਦਾ ਏਕਾ, ਸਮੁੱਚਾ ਏਕਾ। ਅੱਜ ਇਹ ਕਲੀਅਰ ਹੋ ਗਿਆ, ਸਾਫ਼ ਹੋ ਗਿਆ ਕਿ ਜਿਹੜੀ ਪੰਜਾਬ 'ਚ ਇਸ ਵੇਲੇ ਸੱਤਾਧਾਰੀ ਸਰਕਾਰ ਹੈ, ਉਸਨੇ ਸਬੂਤ ਦਿੱਤਾ ਕਿ ਇਹ ਕਿਸਾਨ ਵਿਰੋਧੀ ਹੈ, ਤੇ ਅਗਰ ਇਹ ਕਿਸਾਨ ਮਜ਼ਦੂਰ ਵਿਰੋਧੀ ਹੈ ਤੇ ਅੱਜ ਸਮਾਂ ਇਹ ਮੰਗ ਕਰਦਾ ਹੈ ਕਿ ਪੂਰੇ ਦੇਸ਼ ਦੀਆਂ ਜਥੇਬੰਦੀਆਂ ਇੱਕ ਮੁੱਠ ਤੇ ਇਕਜੁੱਟ ਹੋ ਕੇ ਇਸ ਕਿਸਾਨ ਵਿਰੋਧੀ ਸਰਕਾਰ ਦੇ ਅਗੇਂਸਟ ਇਕੱਠਾ ਹੋ ਕੇ ਇਕੱਠਾ ਸੰਘਰਸ਼ ਕਰਨ, ਏਕੇ ਨਾਲ ਸੰਘਰਸ਼ ਕਰਨ ਤੇ ਇਹਨਾਂ ਦਾ ਮੂੰਹ ਮੋੜਨ। ਸੋ ਹੁਣ ਸਰਦਾਰ ਦਿਲਬਾਗ ਸਿੰਘ ਗਿੱਲ ਬੋਲਣਗੇ, ਮੈਂ ਇਹਨਾਂ ਨੂੰ ਬੇਨਤੀ ਕਰਾਂਗਾ।
ਸਾਰੇ ਪੱਤਰਕਾਰ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਲੈਂਡ ਪੂਲਿੰਗ ਤੇ ਮਾੜੀ ਜਿਹੀ ਜਾਣਕਾਰੀ ਦੇਣੀ ਚਾਹੁੰਦਾ ਕਿ ਜਿਹੜੇ ਨਾ ਦੇਖਿਆ ਹੋਣਾ ਤੁਸੀਂ, ਇੱਕ ਜਗਦੀਸ਼ ਜੈਨ ਆ, ਜਿਹਨੇ ਕਿਹਾ ਕਿ ਮੈਂ ਸੌ ਏਕੜ ਜਿਹੜੀ ਆਪਣੀ ਜ਼ਮੀਨ ਆ ਉਹ ਪੂਲ ਕਰਦਾ। ਉਹ ਜਗਦੀਸ਼ ਜੈਨ ਕੋਈ ਕਿਸਾਨ ਨਹੀਂ ਹੈਗਾ, ਉਹ ਇੱਕ ਕੋਲੋਨਾਈਜ਼ਰ ਹੈ ਜਿਨ੍ਹਾਂ ਨੇ ਜ਼ਮੀਨਾਂ ਇਕੱਠੀਆਂ ਕੀਤੀਆਂ। ਇੱਕ ਹੋਰ ਟੀ ਆਰ ਬੀ ਉਹਦੇ 'ਚ ਗਰੁੱਪ ਵਾਲੇ ਆ ਜਿਨ੍ਹਾਂ ਨੇ ਜ਼ਮੀਨ ਦਿੱਤੀ ਹੈ ਸੌ ਏਕੜ। ਇਹ ਉਹ ਲੋਕ ਨੇ ਜਿਨ੍ਹਾਂ ਨੇ ਜ਼ਮੀਨਾਂ ਇਕੱਠੀਆਂ ਕੀਤੀਆਂ ਨੇ, ਕੋਲੋਨਾਈਜ਼ਰ ਨੇ, ਵਪਾਰੀ ਨੇ, ਇਹ ਕੋਈ ਕਿਸਾਨ ਨਹੀਂ ਹੈਗੇ, ਨਾ ਇਹਨਾਂ ਦੀ ਕੋਈ ਜੱਦੀ ਜ਼ਮੀਨ ਹੈ। ਇਹ ਸਰਕਾਰ ਦੇ ਬੰਦੇ ਨੇ। ਲੋਕਾਂ ਨੂੰ ਭੁਲੇਖਾ ਪਾਉਣ ਲਈ ਲੋਕਾਂ ਨੂੰ ਭੁਲੇਖਾ ਪਾਉਣ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ, ਜਿਹੜਾ ਪੇਪਰ ਔਰ ਪ੍ਰੈਸ ਦੇ ਵਿੱਚ ਦਿੱਤਾ ਜਾ ਰਿਹਾ ਕਿ ਅਸੀਂ ਇੰਨੇ ਏਕੜ ਪੂਲ ਕਰਤੀ। ਮੈਂ ਇੱਕ ਦਿਨ ਡੀਸੀ ਦਫ਼ਤਰ ਖੜਾ ਸੀ, ਉੱਥੇ ਇੱਕ ਕੌਂਸਲਰ ਆ ਗਿਆ। ਉਸ ਕੌਂਸਲਰ, ਉਹ ਆਮ ਆਦਮੀ ਪਾਰਟੀ ਦਾ ਕੌਂਸਲਰ ਆ, ਉਹਦੀ ਖੁਦ ਦੀ ਜ਼ਮੀਨ ਆਈ ਹੈ ਮੀਓਵਾਲ ਪਿੰਡ 'ਚ। ਮੈਂ ਕਿਹਾ ਦਿਓ ਜੀ ਬਿਆਨ, ਉਹ ਭੱਜ ਗਿਆ ਉੱਥੋਂ। ਆਪਣਾ ਇਹਨਾਂ ਦਾ ਕੋਈ ਬੰਦਾ ਵੀ ਜ਼ਮੀਨ ਨਹੀਂ ਪੋਲ, ਕਈ ਬੰਦਿਆਂ ਦੀ ਜ਼ਮੀਨ ਆਈ ਹੈ ਵਿੱਚ, ਪਰ ਕੋਈ ਵੀ ਇਹਨਾਂ ਨੂੰ ਐਫੀਡੇਵਿਟ ਨਹੀਂ ਦੇ ਰਿਹਾ ਵੀ ਅਸੀਂ ਪੋਲ ਕਰਦੇ ਹਾਂ। ਸਾਰੇ ਇਸ ਦੇ ਵਿਰੋਧ 'ਚ ਨੇ, ਚਾਹੇ ਉਹ ਆਮ ਆਦਮੀ ਵਾਲਿਆਂ ਦੀ ਜ਼ਮੀਨ ਆਈ ਹੋਵੇ, ਚਾਹੇ ਕਿਸੇ ਹੋਰ ਦੀ ਆਈ ਹੋਵੇ। ਕੋਈ ਵੀ ਬੰਦਾ ਜ਼ਮੀਨ ਦੇਣ ਲਈ ਤਿਆਰ ਨਹੀਂ ਹੈਗਾ। ਪੰਜਾਬ ਦੇ ਵਿੱਚ ਲੋਕੀ ਡਾਂਗਾਂ ਕੱਢੀ ਕੱਢੀ ਖੜੇ ਨੇ, ਆ ਵੇਲਾ ਦੇਖਦੇ ਨੇ ਵੀ ਆਓ ਸਹੀ ਤੁਸੀਂ। ਇਹ ਭੁਲੇਖਾ ਲੋਕ ਨਾ ਪਾਲਣ, ਨਾ ਕਿਸਾਨ ਇਹਨਾਂ ਦੇ ਭੁਲੇਖੇ ਚ ਆਉਣ। ਧੰਨਵਾਦ।
ਜੰਗ ਸਿੰਘ ਜੀ ਭਨੇੜੀ।
ਮੈਂ ਸਾਰੇ ਵੀਰਾਂ ਦਾ, ਪੱਤਰਕਾਰਾਂ ਦਾ ਧੰਨਵਾਦ ਕਰਦਾ ਕਿ ਜਿਹੜੀਆਂ ਪਟਿਆਲੇ ਦੇ ਵਿੱਚ ਜਥੇਬੰਦੀਆਂ ਨੇ ਸਾਰੀਆਂ ਇਕੱਠੀਆਂ ਹੋ ਕੇ ਪਿੱਛੇ ਵੀ ਤੀਹ ਤਰੀਕ ਨੂੰ ਜੋ ਟਰੈਕ ਮਾਰਚ ਹੋਇਆ, ਉਹਦੇ ਸੰਬੰਧ ਵਿੱਚ ਅਸੀਂ ਜਿਹੜੀ ਆ ਚਿੱਠੀ ਆ ਕੱਢ ਰਹੇ ਹਾਂ, ਇਸੇ ਕਰਕੇ ਕੱਢ ਰਹੇ ਹਾਂ ਵੀ ਆਪਾਂ ਸਾਰੇ ਇਕੱਠੇ ਹੋਈਏ।
ਵੀਰੇ ਫੋਨ ਪਿੱਛੇ ਕਰ ਲੈ ਜੀ।
ਦੇਖੋ, ਚਿੱਟਾ ਮੀਟਰ ਲੱਗ ਰਿਹਾ, ਜ਼ਮੀਨ ਅਕਵਾਇਰ ਕਰ ਰਹੀ ਹੈ ਸਰਕਾਰ, ਪਰ ਅਸੀਂ ਦੇਣੀ ਨਹੀਂ ਚਾਹੁੰਦੇ ਹੈਗੇ। ਸਾਡੀ ਤਾਂ ਇਹੀ ਸੋਚ ਹੈ, ਅਸੀਂ ਕਹਿੰਦੇ ਵੀ ਇਕੱਠੇ ਹੋ ਕੇ ਆਪਾਂ ਜੋ ਵੀ ਹੈਗੇ ਲੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੋਰ ਕੋਈ ਕੋਈ ਸਵਾਲ?
ਇਹ ਜਿਹੜੀ ਕਿਸਾਨ ਮਜ਼ਦੂਰ ਮੋਰਚੇ ਦਾ ਜਿਹੜੀ ਜਿਹੜਾ ਅੱਜ ਵੀ ਇਹ ਪਹਿਲ ਕਦਮੀ ਆ, ਇਹ ਪੁਰਾਣੇ ਲੰਮੇ ਸਮੇਂ ਤੋਂ ਕਿਸਾਨ ਮਜ਼ਦੂਰ ਮੋਰਚਾ ਜਿਹੜੀ ਜਿਹੜਾ ਸਾਂਝੇ ਸੰਘਰਸ਼ਾਂ ਵਾਸਤੇ ਗੱਲਬਾਤ ਕਰਦਾ ਰਿਹਾ, ਸਾਂਝੇ ਸੰਘਰਸ਼ਾਂ ਦੀ ਕੋਸ਼ਿਸ਼ਾਂ ਕਰਦਾ ਰਿਹਾ, ਉਹਦੀ ਇੱਕ ਅਗਲੀ ਕੜੀ ਆ। ਕਿਸਾਨ ਮਜ਼ਦੂਰ ਮੋਰਚੇ ਦੀਆਂ ਇਹ ਜਿਹੜੀਆਂ ਜਿਹੜੀਆਂ ਕੋਸ਼ਿਸ਼ਾਂ ਹੋਈਆਂ ਕਿਸਾਨੀ ਵਾਸਤੇ, ਕਿਸਾਨਾਂ ਸੰਘਰਸ਼ ਮਤਲਬ ਇਹਨੂੰ ਵਿੱਢਣ ਵਾਸਤੇ, ਉਹਨੂੰ ਅੱਗੇ ਸਿਰੇ ਲਾਉਣ ਵਾਸਤੇ ਗਰੰਟੀ ਕਰਦਾ ਵੀ ਇਹ ਸੰਘਰਸ਼ ਨੇ ਜਿਹੜੇ ਸਾਂਝੇ ਸੰਘਰਸ਼ ਵਿੱਢੇ ਜਾਣ।
ਇੱਕ ਗੱਲ ਸੀ ਜਿਹੜੀ ਵਿਸ਼ੇਸ਼ ਸੀਗੀ, ਲਾਸਟ ਡੇਟ ਕੱਲ੍ਹ ਆ ਜਿਹੜੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਇਤਰਾਜ਼ ਜ਼ਾਹਰ ਕਰਨਾ ਸੀ। ਤੁਸੀਂ ਵੇਖੋ, ਸਰਕਾਰ ਨੇ ਉਸ ਡੇਟ ਨੂੰ ਬਾਹਲਾ ਪ੍ਰਚਾਰਿਆ ਨਹੀਂ ਹੈ। ਚੱਲ ਮੀਡੀਆ ਰਾਹੀਂ ਕਿਸਾਨ ਲੀਡਰਾਂ ਨੂੰ ਪਤਾ ਹੈ ਵੀ ਉਹਨਾਂ ਲੋਕਾਂ ਵੀ ਸਾਰੇ ਲੋਕ ਦਫ਼ਤਰਾਂ ਦੇ ਅਗਾੜੀ ਆ ਕੇ ਪਹਿਲੋਂ ਸੰਡੇ ਦੀ ਲਾਸਟ ਡੇਟ ਦਿੱਤੀ ਸੀ, ਉਹ ਜਦੋਂ ਮੀਡੀਆ 'ਚ ਰੌਲਾ ਪੈ ਗਿਆ ਫਿਰ ਮੰਡੇ ਕਰ ਦਿੱਤੀ ਗਈ। ਸਾਰੇ ਲੋਕ ਇੱਥੇ ਇਤਰਾਜ਼ ਦੇਣ ਨੂੰ ਤਿਆਰ ਨੇ, ਨਾ ਲੋਕਾਂ ਨੂੰ ਇਹ ਹਵਾਲਾ ਦਿੱਤਾ ਗਿਆ ਵੀ ਜਿਹੜੇ ਜਿਹੜੇ ਨਹੀਂ ਸਹਿਮਤ ਆ ਆ ਦਫ਼ਤਰ ਆ। ਜਿਹੜੇ ਜਿਹੜੇ ਗਮਾਡਾ ਦਾ ਦਫ਼ਤਰ ਬਾਰੇ ਬਾਹਲਾ ਕਿੰਨਾ ਕੁ ਜਾਣਦੇ ਸੀ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਨੂੰ ਕਿੰਨਾ ਕੁ ਲੋਕ ਜਾਣਦੇ, ਅੱਡ ਅੱਡ ਹੈਗੇ ਨੇ, ਪਟਿਆਲੇ ਦੇ ਵਿੱਚ ਅੱਡ ਅਥਾਰਟੀ ਹੈਗੀ, ਅੱਡ ਅਥਾਰਟੀ। ਜਾਣ ਬੁੱਝ ਕੇ ਵੀ ਲੋਕਾਂ ਕੋਲ ਸਮੇਂ ਸਿਰ ਇਹ ਇਤਰਾਜ਼ ਨਾ ਦਿੱਤੇ ਜਾਣ ਤੇ ਸਰਕਾਰ ਆਪ ਸੱਚੀ ਹੋ ਜਾਏ ਵੀ ਲੋਕ ਸਾਡੇ ਨਾਲ ਸਹਿਮਤ ਹੈਗੇ ਆ। ਜਿੱਥੇ ਜਿੱਥੇ ਤੱਕ ਮੈਂ ਗਿਆ, ਤੁਸੀਂ ਇੱਕ ਘਟਨਾ ਦੇਖੋ, ਅਦਲੀਵਾਲ ਦਾ ਆਮ ਆਦਮੀ ਪਾਰਟੀ ਦਾ ਸਰਪੰਚ ਜਿਹੜਾ ਚੰਡੀਗੜ੍ਹ ਮੀਟਿੰਗ 'ਚ ਸ਼ਾਮਲ ਹੁੰਦਾ, ਔਰ ਉਹਨੂੰ ਮਾਣ ਸੀਗਾ ਵੀ ਸਾਡੀ ਜਥੇਬੰਦੀ ਵੀ ਮੈਂ ਮਤਾ ਪਾਸ ਕਰਾ ਕੇ ਲੈ ਜਾਊਂਗਾ, ਮੇਰੀ ਗੱਲ ਮੰਨਣਗੇ। ਜਦੋਂ ਦਿੱਲੀ ਵਾਲੇ ਭਾਊਆਂ ਨੂੰ ਪਤਾ ਲੱਗਾ ਵੀ ਇਹ ਸਰਪੰਚ ਸਾਹਿਬ ਤਾਂ ਮਤਾ ਲਿਖ ਕੇ ਆਏ ਉਲਟ ਸਾਡੇ, ਵੀ ਅਸੀਂ ਤਾਂ ਜ਼ਮੀਨ ਦੇਣੀ ਨਹੀਂ, ਫਿਰ ਧੱਕੇ ਮਾਰ ਕੇ ਕੱਢਿਆ ਔਰ ਉਹ ਸਰਪੰਚ ਵੀਡੀਓ ਆਪਣੀ ਪਾ ਕੇ ਚੰਡੀਗੜ੍ਹੋਂ ਮੁੜਿਆ ਲਾਈਵ ਹੋ ਕੇ ਵੀ ਜੇ ਐਂ ਕਰਨਗੇ ਸਾਡੇ ਨਾਲ ਤਾਂ ਫਿਰ ਕੀ ਹੋਊਗਾ।
ਲਾਈਵ ਹੋਇਆ, ਲਾਈਵ।
ਸੋ ਇਸ ਕਰਕੇ ਅਸੀਂ ਤਾਂ ਸਪਸ਼ਟ ਕਹਿਣਾ ਚਾਹੁੰਦੇ ਹਾਂ, ਭਗਵੰਤ ਮਾਨ ਜੀ, ਅਸੀਂ ਨਹੀਂ ਕਦੀ ਜਥੇਬੰਦੀਆਂ ਨੂੰ ਸੱਦਾ ਦਿੱਤਾ ਸੀ ਕਿ ਭਾਜਪਾ ਦਾ ਸਮਾਜਿਕ ਬਾਈਕਾਟ ਹੋਵੇ ਪਹਿਲੇ ਅੰਦੋਲਨ 'ਚ, ਪਰ ਪੰਜਾਬ ਦੀ ਜਨਤਾ ਨੇ, ਦੇਸ਼ ਦੀ ਜਨਤਾ ਨੇ ਅਸੀਂ ਦੇਖਿਆ ਸਮਾਜਿਕ ਬਾਈਕਾਟ ਕਰਤਾ ਭਾਜਪਾ ਦਾ। ਤੇ ਅਸੀਂ ਕਹਿੰਦੇ ਹਾਂ ਤੁਸੀਂ ਜੇ ਤੁਹਾਡੇ 'ਚ ਮਾੜਾ ਮੋਟ ਕੋਈ ਲੋਕਤੰਤਰ ਲੋਕ ਲੋਕਤੰਤਰ ਦੀ ਕਦਰ ਕੀਮਤ ਆ, ਲੋਕਾਂ ਦੀ ਭਾਵਨਾ ਦੀ ਕਦਰ ਕਰੋ, ਪਿਛਾਂਹ ਮੁੜ ਜਾਓ, ਨਹੀਂ ਤਾਂ ਭਾਜਪਾ ਨੂੰ ਵੀ ਤੁਹਾਡਾ ਬੁਰਾ ਹਸ਼ਰ ਪਿੰਡਾਂ ਦੇ ਵਿੱਚ ਹੋਣਾ ਵਾ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖ ਲਿਓ।
ਪੰਧੇਰ ਸਾਹਿਬ, ਅੱਠ ਤਰੀਕ ਨੂੰ ਖੁੱਲੀ ਬਹਿਸ ਦਾ ਸੱਦਾ ਦਿੱਤਾ ਗਿਆ
ਮੈਂ ਦਿੰਦਾ
ਜੀ।
ਇੱਕ ਦੇਖੋ, ਜਿਹੜਾ ਤੁਹਾਡਾ ਸਵਾਲ ਹੈ, ਅੱਠ ਤਰੀਕ ਨੂੰ ਜਿਹੜਾ ਖੁੱਲਾ ਸੱਦਾ ਦਿੱਤਾ, ਉਹ ਲੋਕ ਅਧਿਕਾਰ ਲਹਿਰ ਵੱਲੋਂ ਪ੍ਰੋਗਰਾਮ ਸੀਗਾ ਤੇ ਉਹ ਪੀਸੀ ਕੀਤੀ ਗਈ ਸੀ ਤਾਂ ਸਾਡੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਉਹ ਸ਼ਹਿਨਸ਼ਾਹ ਪੈਲੇਸ ਇੱਥੇ ਲੁਧਿਆਣੇ ਸੱਦਾ ਦਿੱਤਾ ਗਿਆ ਔਰ ਸਮੁੱਚੀਆਂ ਜਥੇਬੰਦੀਆਂ ਨੂੰ ਵੀ ਇਹੀ ਸੱਦਾ ਦਿੱਤਾ, ਉਹਦੇ ਵਿੱਚ ਆਓ। ਔਰ ਅਸੀਂ ਉੱਥੇ ਸੀਐਮ ਸਾਹਿਬ ਜਿਹੜੇ ਪੰਜਾਬ ਦੇ ਨੇ ਉਹਨਾਂ ਨੂੰ ਸੱਦਾ ਦਿੱਤਾ ਹੈ, ਹਰਪਾਲ ਚੀਮਾ ਜੀ ਨੂੰ ਸੱਦਾ ਦਿੱਤਾ ਹੈ ਔਰ ਉਹਦੇ ਵਿੱਚ ਅਮਨ ਅਰੋੜਾ ਜੀ ਨੂੰ ਸੱਦਾ ਦਿੱਤਾ ਹੈ ਔਰ ਉਹਦੇ ਵਿੱਚ ਜਿਹੜੇ ਮੁੰਡੀਆਂ ਜੀ ਨੇ ਉਹਨਾਂ ਨੂੰ, ਜਿਹੜੇ ਕਿ ਚਾਰ ਤੋਤੇ ਬਣ ਕੇ ਦਿੱਲੀ ਦੇ ਬਹੁਤ ਬੋਲ ਰਹੇ ਨੇ, ਉਹਨਾਂ ਨੂੰ ਸੱਦਾ ਦਿੱਤਾ ਕਿ ਆਓ ਸਾਨੂੰ ਸਮਝਾਓ ਲੈਂਡ ਪੂਲ ਜਿਹੜੀ ਪੂਲਿੰਗ ਪਾਲਿਸੀ ਉਹਦੇ ਸੰਬੰਧ ਦੇ ਵਿੱਚ। ਅਗਰ ਤੁਸੀਂ ਜਿੱਤ ਗਏ ਅਸੀਂ ਤੁਹਾਡੀ ਗੱਲ ਮੰਨ ਲਾਂਗੇ, ਜਿਹੜੇ ਜਿਹੜੇ ਉਸ ਮੀਟਿੰਗ 'ਚ ਸ਼ਾਮਲ ਹੋਣਗੇ, ਸਾਰਿਆਂ ਦਾ ਨਹੀਂ ਅਸੀਂ ਕਹਿੰਦੇ। ਅਗਰ ਅਸੀਂ ਤੁਹਾਨੂੰ ਸਮਝਾ ਗਏ ਤਾਂ ਫਿਰ ਤੁਸੀਂ ਉਸੇ ਵੇਲੇ ਪੂਰੇ ਪੰਜਾਬ 'ਚ ਇਹ ਪਾਲਿਸੀ ਨੂੰ ਵਾਪਸ ਲਓਗੇ। ਇਸ ਕਰਕੇ ਅਸੀਂ ਤੁਹਾਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ, ਆਓ ਆ ਕੇ ਸਾਨੂੰ ਪਾਲਿਸੀ ਸਮਝਾਓ ਔਰ ਆਨਲਾਈਨ ਹੋਏਗਾ, ਅੰਦਰ ਨਹੀਂ ਵੀ ਤੁਸੀਂ ਕਹਿ ਦਿਓ ਕਹੀਂ ਤਾਂ ਜੀ ਸਮਝਾ ਲਿਆ ਸੀ ਤੇ ਫੇਰ ਨਹੀਂ ਮੰਨਦੇ। ਬਿਲਕੁਲ ਇਹ ਮੀਡੀਆ ਦੇ ਸਾਹਮਣੇ ਹੋਏਗਾ। ਜੇਕਰ ਮੰਤਰੀ ਜੀ ਆਉਂਦੇ ਨੇ, ਸੀਐਮ ਸਾਹਿਬ ਆਉਂਦੇ ਨੇ, ਅਸੀਂ ਕਹਿੰਦੇ ਕੋਈ ਨੁਮਾਇੰਦਾ ਉਹਨਾਂ ਦਾ ਇਹਨਾਂ ਚੌਂ ਦੇ ਵਿੱਚੋਂ ਆਵੇ, ਅਸੀਂ ਚੈਲੰਜ ਕਰਦੇ ਹਾਂ, ਆ ਕੇ ਸਾਨੂੰ ਨੈਗੋਸੀਏਸ਼ਨ ਸਮਝਾਓ।
ਅੱਛਾ, ਪੁਰਾਣੀਆਂ ਸਰਕਾਰਾਂ ਦਾ ਜ਼ਿਕਰ ਕੀਤਾ ਜਾ ਰਿਹਾ, ਪਹਿਲਾਂ ਜੋ ਲੈਂਡ ਪੂਲਿੰਗ ਸਕੀਮ ਤਹਿਤ ਜਿਹੜੀਆਂ ਜਗ੍ਹਾ ਐਕਵਾਇਰ ਕੀਤੀ ਗਈ ਹੈ, ਤਾਂ ਉਹਦਾ ਹਵਾਲਾ ਦਿੱਤਾ ਜਾ ਰਿਹਾ ਕਿ ਉਸੇ ਤਹਿਤ ਹੀ ਇਹ ਜਿਹੜੀ ਹੈ ਸਕੀਮ ਲਿਆਂਦੀ ਗਈ।
ਹਾਂ ਦੇਖੋ, ਦੋ ਹਜ਼ਾਰ ਅੱਠ ਚ ਲੈਂਡ ਪੂਲਿੰਗ ਪਾਲਿਸੀ ਪਹਿਲਾਂ ਅਕਾਲੀ ਦਲ ਲਿਆਇਆ, ਦੋ ਹਜ਼ਾਰ ਤੇਰਾਂ ਚ ਇਹਦੀ ਐਕੁਜੀਸ਼ਨ ਵੀ ਹੋਈ। ਇਹ ਕੋਈ ਹੁਣ ਜਿਹੜੇ ਅੰਦਰੋਂ ਨਿਕਲ ਕੇ ਆਏ ਨੇ, ਭਗਵੰਤ ਮਾਨ ਸਰਕਾਰ ਦੀ ਅਫਸਰਸ਼ਾਹੀ ਬੋਲ ਰਹੀ ਆ, ਜਿਹੜੇ ਨਿਕਲ ਰਹੇ ਨੇ ਕਿ ਅਸਲ ਵਿੱਚ ਇਹ ਵਰਲਡ ਬੈਂਕ ਦੀ ਨੀਤੀ ਸੀ ਵੀ ਸਾਨੂੰ ਜਿਹੜੀਆਂ ਵਾ ਅਸੀਂ ਲੈਂਡ ਬੈਂਕ ਬਣਾਉਣਾ ਚਾਹੁੰਦੇ ਆ ਤੇ ਕਾਰਪੋਰੇਟ ਘਰਾਣੇ ਜਿਹੜੇ ਆ ਇੱਥੇ ਪੰਜਾਬ ਦੀਆਂ ਜ਼ਮੀਨਾਂ ਵੱਡੇ ਪੱਧਰ ਤੇ ਮੰਗ ਰਹੇ ਨੇ, ਪਰ ਪੰਜਾਬ ਦੇ ਕਿਸਾਨ ਜਿਹੜੇ ਨੇ ਉਹ ਕਿਉਂਕਿ ਜ਼ਮੀਨ ਦੇਣ ਨੂੰ ਤਿਆਰ ਨਹੀਂ, ਇਸ ਕਰਕੇ ਸਾਨੂੰ ਲੈਂਡ ਪੂਲਿੰਗ ਪਾਲਿਸੀ ਲਿਆਉਣੀ ਪਈ ਆ। ਇਹ ਤਾਂ ਵੱਡੀਆਂ ਪੰਜਾਬ ਦੀਆਂ ਅਖਬਾਰਾਂ 'ਚ ਛਪ ਨਿਕਲਿਆ। ਜਿੱਥੋਂ ਤੱਕ ਇਹਨਾਂ ਦਾ ਸਵਾਲ ਆ, ਇਹ ਤਾਂ ਕਈ ਮਾਸਟਰ ਪਲਾਨ ਜਿਹੜੇ ਬਣੇ ਹੋਏ ਨੇ ਪੁਰਾਣੇ ਸੱਤਰ ਦੇ ਸੱਠ ਦੇ ਵੀ ਨਿਕਲ ਕੇ ਆਏ, ਇਹ ਤੋਂ ਬਾਅਦ ਵੀ ਉਹ ਜਿਹੜੀਆਂ ਜ਼ਮੀਨਾਂ ਨੇ ਉਦੋਂ ਦੀਆਂ ਤਿਆਰੀਆਂ ਹੋ ਰਹੀਆਂ ਨੇ ਇਹਦੀਆਂ, ਜਿਹੜਾ ਅਸੀਂ ਕਹਿੰਦੇ ਵੀ ਇਹ ਕਾਰਪੋਰੇਟ ਹਾਊਸਸ ਦਾ ਹਮਲਾ ਵਾ, ਠੀਕ ਹੈ ਨਾ। ਹੁਣ ਜੇ ਤਰਨ ਤਾਰਨ ਦੇ ਵਿੱਚ ਸ਼ੇਰੋਂ ਮਿਲ ਲਿਆ, ਉਹ ਜ਼ਮੀਨ ਸਰਕਾਰ ਨੇ ਲਈ, ਉਹ ਦਿੱਤੀ ਗਈ ਗੰਨੇ ਵਾਸਤੇ, ਉਹ ਵੀ ਲੈਂਡ ਪੂਲਿੰਗ ਪਾਲਿਸੀ ਵਿੱਚ ਪਾਉਣ ਦੀ ਤਿਆਰੀ ਹੋ ਰਹੀ ਆ ਜਿਹੜਾ ਇਹ ਨਾ। ਇਸ ਕਰਕੇ ਸਰਕਾਰ ਦੀ ਨੀਅਤ ਮਾੜੀ ਆ, ਅਸਲ ਵਿੱਚ ਪੰਜਾਬ ਦੀਆਂ ਜ਼ਮੀਨਾਂ ਤੇ ਕਾਰਪੋਰੇਟ ਦਾ ਹਮਲਾ ਵਾ, ਉਹ ਕਿਸੇ ਨੀਤੀ ਤਹਿਤ ਹੈ। ਜੇ ਇਹ ਪੰਜਾਬ ਜਿਹੜੀ ਅਸੀਂ ਜਦੋਂ ਤਿੰਨ ਕਾਲੇ ਖੇਤੀ ਦੇ ਕਾਨੂੰਨ ਆਏ ਸੀਗੇ, ਉਦੋਂ ਕਿਹਾ ਸੀ ਪੰਜਾਬ ਦੀਆਂ ਜ਼ਮੀਨਾਂ ਤੇ ਪੰਜਾਬ ਦੀ ਖੇਤੀ ਮੰਡੀ ਨੂੰ ਤੋੜ ਕੇ ਹੌਲੀ ਹੌਲੀ ਪੰਜਾਬ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੇ।
ਅੱਗੇ ਅੱਗੇ ਫੜਾ ਦਿਓ, ਅੱਗੇ ਹੋ
ਆਹ ਜਿਹੜੀ ਆ ਉਹ ਤਿੰਨ ਕਾਲੇ ਕਾਨੂੰਨ ਕਹਿੰਦੇ ਸੀ, ਅਸੀਂ ਕਹਿੰਦੇ ਕਿ ਲੈਂਡ ਪੂਲਿੰਗ ਪਾਲਿਸੀ ਇਹ ਪੰਜਾਬ ਦੇ ਕਿਸਾਨਾਂ ਲਈ ਕਾਲੀ ਪਾਲਿਸੀ ਮੰਨੀ ਜਾਵੇ, ਜਿਹੜੇ ਪੰਜਾਬ ਦੇ ਕਿਸਾਨਾਂ ਨੂੰ ਹਨੇਰੇ ਵਿੱਚ ਧੱਕਣ ਜਾ ਰਹੀ ਹੈ, ਇਸ ਕਰਕੇ ਦਾ ਵਿਰੋਧ ਕਰ ਰਹੇ।
ਫੜਾ ਦਿਓ, ਕੋਈ ਨਹੀਂ, ਕਰ ਦਿਓ, ਰਿਲੈਕਸ ਹੋ ਜਾਓ।
ਹੁਣ ਅਗਲਾ ਤੁਹਾਡੀ ਸਾਰੇ ਜਥੇਬੰਦੀਆਂ ਦਾ ਐਕਸ਼ਨ ਕੀ ਹੈਗਾ? ਤੁਸੀਂ ਚਿੱਠੀ ਲਿਖ ਦਿੱਤੀ ਹੈ, ਸਾਰੇ ਮਿਲ ਕੇ ਤੁਸੀਂ ਇਕਜੁੱਟਤਾ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਇੱਕ ਸੁਨੇਹਾ।
ਦੇਖੋ, ਉਹਦੇ 'ਚ ਆ ਵੀ ਅਸੀਂ ਚਿੱਠੀ ਲਿਖੀ, ਜੇ ਤਾਂ ਉਹਨਾਂ ਨੂੰ ਛੱਬੀ ਅਗਸਤ ਵਾਲੀ ਡੇਟ ਫਾਈਨਲ ਹੋਊ, ਫਿਰ ਚੰਡੀਗੜ੍ਹ ਸਾਰੇ ਭਰਾ ਇਕੱਠੇ ਹੋਵਾਂਗੇ, ਅਸੀਂ ਸੱਦਾ ਦੇਤਾ। ਜੇ ਕੋਈ ਡੇਟ ਤੇ ਸਮੱਸਿਆ ਹੋਈ, ਉਹ ਵੀ ਕਰ ਲਾਂਗੇ, ਠੀਕ ਹੈ ਨਾ? ਡੇਟ ਦੇ ਬਾਰੇ ਕੋਈ ਨਹੀਂ, ਉਹ ਤੋਂ ਤਾਂ ਠਾਂ ਕੀਤਾ ਜਾ ਸਕਦਾ ਵਾ, ਠੀਕ ਹੈ ਨਾ? ਇਸ ਕਰਕੇ ਔਰ ਅਸੀਂ ਚਿੱਠੀ ਉਹਨਾਂ ਨੂੰ ਅੱਜ ਜਿਹੜੀ ਤੁਹਾਨੂੰ ਲਿਖੀ ਆ, ਇਹ ਵੱਡੇ ਜਿਹੜੇ ਉਹਨਾਂ ਦੇ ਲੀਡਰ ਆ, ਉਹਨਾਂ ਨੂੰ WhatsApp ਤੇ ਅਸੀਂ ਪਹੁੰਚਾ ਵੀ ਦੇਣੀ ਹੈ, ਤੁਹਾਡੇ ਤੋਂ ਬਾਅਦ ਤੁਹਾਨੂੰ ਵੀ ਜਾਰੀ ਕਰ ਦੇਣੀ ਹੈ ਵੀ ਸੱਦਾ ਦੇ ਰਹੇ ਹੈਗੇ ਆ। ਮੈਨੂੰ ਲੱਗਦਾ ਉਹਨਾਂ ਦੀ ਮੀਟਿੰਗ ਹੈਗੀ ਆ, ਅਸੀਂ ਆਸ ਰੱਖਾਂਗੇ ਪੋਜ਼ਿਟਿਵ ਆਸ ਦੀ। ਜਿਹੜਾ ਅਸੀਂ ਟਰੈਕਟਰ ਮਾਰਚ ਦਾ ਉਹਨਾਂ ਦਾ ਸਮਰਥਨ ਕੀਤਾ ਸੀ, ਗਰਾਊਂਡ ਤੇ ਜਾ ਕੇ ਬਹੁਤ ਸਾਰੇ ਆਗੂਆਂ ਨੇ ਉਹਨੂੰ ਜੀ ਆਇਆਂ ਕਿਹਾ ਸੀਗਾ, ਔਰ ਆਸ ਹੈ ਸਾਨੂੰ ਵੀ ਅਸੀਂ ਪੰਜਾਬ ਦੇ ਅੰਦਰ ਸਾਰੀਆਂ ਧਿਰਾਂ ਨੂੰ ਇਕੱਠੀਆਂ ਕਰਕੇ ਸਾਂਝੇ ਸੰਘਰਸ਼ਾਂ ਲਈ ਕਾਮਯਾਬ ਹੋ ਜਾਵਾਂਗੇ।
ਫੜਿਓ ਵੀਰੇ ਕੋਲ
ਠੀਕ ਹੈ, thank you sir.
ਆ ਕਰ ਦਿਓ ਜੀ।
ਹੋ ਗਿਆ, ਓਕੇ, ਬੰਦ ਕਰੀਏ।